ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਇੱਕ ਬਹੁਤ ਹੀ ਜ਼ਰੂਰੀ ਜਿਹੜਾ ਆਪਣਾ ਵਿਸ਼ਾ ਹੁੰਦਾ ਆ ਬੂਟੇ ਲਗਾਉਣ ਦੇ ਵਿੱਚ, ਖਾਸ ਤੌਰ ਤੇ ਸਬਜ਼ੀਆਂ ਲਗਾਉਂਦੀ ਮੈਂ ਜ਼ਿਆਦਾਤਰ ਤਾਂ ਸਬਜ਼ੀਆਂ ਵਾਲੀਆਂ ਭੈਣਾਂ ਵਾਸਤੇ ਹੀ ਇਹ ਵੀਡੀਓ ਵਾ। ਉਹਦੇ ਵਿੱਚ ਮੈਂ ਤੁਹਾਨੂੰ ਦਿਖਾਉਣ ਲੱਗੀ ਆ ਕਿ ਜਿਹੜੀ ਮਿੱਟੀ ਆ ਆਮ ਤੌਰ ਤੇ ਕਿੰਨੀ ਤਰ੍ਹਾਂ ਦੀ ਹੁੰਦੀ ਹੈ ਤੇ ਕਿਹੜੀ ਮਿੱਟੀ ਵਾਸਤੇ ਕਿਹੜੀ ਚੀਜ਼ ਆਪਾਂ ਵਰਤਣੀ ਆ। ਜ਼ਰੂਰੀ ਨਹੀਂ ਹੁੰਦਾ ਕਿ ਸੇਮ ਮਿੱਟੀ ਵਾਸਤੇ ਸੇਮ ਹੀ ਹੁੰਦਾ ਆ। ਇਹਦੇ ਵਾਸਤੇ ਮੈਂ ਲੈ ਲਈ ਆ ਜੀ ਦੋ ਤਰ੍ਹਾਂ ਦੀ ਮਿੱਟੀ। ਦੋ ਤਰ੍ਹਾਂ ਦੀ ਹੀ ਮਿੱਟੀ ਆਮ ਨੋਰਮਲ ਹੁੰਦੀ ਆ ਆਪਣੇ। ਇੱਕ ਹੁੰਦੀ ਆ ਚੀਕਣੀ ਮਿੱਟੀ ਇਸ ਤਰ੍ਹਾਂ ਦੀ ਖੇਤਾਂ ਦੀ। ਇਹ ਸਾਡੇ ਮੇਰੇ ਮਤਲਬ ਪੇਕਿਆਂ ਦੇ ਪਿੰਡ ਆਹ ਵਾਲੀ ਮਿੱਟੀ ਆ, ਚੀਕਣੀ ਮਿੱਟੀ, ਜਿਹਦੇ ਕਿ ਆਮ ਤੌਰ ਤੇ ਚੁੱਲ੍ਹੇ ਤੰਦੂਰ ਬਣਦੇ ਆ। ਇਹ ਬਹੁਤ ਚੀਕਣੀ ਹੈ ਤੇ ਮੈਂ ਹੁਣ ਇਹ 'ਚ ਪਾਣੀ ਪਾਇਆ ਤਾਂ ਕਰਕੇ ਥੋੜ੍ਹੀ ਇਸ ਤਰ੍ਹਾਂ ਦੀ ਹੋ ਗਈ ਹੈ। ਵੈਸੇ ਇਹ ਟੁੱਟਦੀ ਵੀ ਨਹੀਂ ਹੈਗੀ ਆ, ਤੁਸੀਂ ਦੇਖ ਸਕਦੇ ਹੋ ਥੋੜ੍ਹੀ ਸੁੱਕੀ ਹੈ ਨਾ, ਇਹ ਟੁੱਟ ਨਹੀਂ ਰਹੀ, ਬਹੁਤ ਚੀਕਣੀ ਆ, ਪੋਚਾ ਟਾਈਪ ਹੁੰਦੀ ਆ, ਜਿਸ ਤਰ੍ਹਾਂ ਪੰਜਾਬੀਆਂ ਨੂੰ ਪਤਾ ਹੋਣਾ ਪੋਚਾ ਕੀ ਹੁੰਦਾ ਸੀ, ਤੇ ਉਹਦੇ ਵਰਗੀ ਹੁੰਦੀ ਆ ਇਹ ਵਾਲੀ ਮਿੱਟੀ। ਆਹ ਵਾਲੀ ਮਿੱਟੀ ਹੈਗੀ ਆ ਜੀ ਸਾਡੀ, ਸਾਡੇ ਖੇਤ ਦੀ। ਅਸੀਂ ਦਸ ਕਿਲੋਮੀਟਰ ਦੂਰ ਰਹਿੰਦੇ ਆ ਤੇ ਸਾਡੇ ਆਹ ਮਿੱਟੀ ਆ ਜਾਂਦੀ ਆ। ਇਹ ਨੋਰਮਲ ਮਿੱਟੀ ਹੈ, ਇਹਦੇ ਵਿੱਚ ਕੁਛ ਨਹੀਂ ਮਿਕਸ ਕੀਤਾ ਹੋਇਆ, ਨਾ ਰੇਤਾ ਮਿਕਸ ਕੀਤੀ ਹੈ ਇਹਦੇ ਵਿੱਚ, ਨਾ ਕੋਈ ਬਜਰੀ, ਨਾ ਸੈਂਡ, ਨਾ ਕੋਕੋਪੀਟ, ਕੁਛ ਵੀ ਨਹੀਂ ਮਤਲਬ ਇਹਦੇ ਵਿੱਚ ਮਿਲਾਇਆ। ਇਹਦੇ ਵਿੱਚ ਕੁਛ ਵੀ ਮਿਲਾਉਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ ਜੇ ਤੁਹਾਡੇ ਇਸ ਤਰ੍ਹਾਂ ਦੀ ਮਿੱਟੀ ਆ, ਠੀਕ ਆ। ਬਹੁਤ ਧਿਆਨ ਨਾਲ ਤੁਸੀਂ ਇਹ ਵੀਡੀਓ ਨੂੰ ਦੇਖਿਓ ਤੇ ਇਹਦੇ ਵਿੱਚ ਤੁਹਾਡਾ ਬਹੁਤ ਸਾਰਾ ਜਿਹੜਾ ਖਰਚਾ ਵਾ ਉਹ ਬਚ ਜਾਣਾ ਤੇ ਬਹੁਤ ਵੀਡੀਓ ਤੁਹਾਨੂੰ ਦੇਖਣ ਦੀ ਜ਼ਰੂਰਤ ਵੀ ਨਹੀਂ ਪੈਣੀ। ਇਸ ਤਰ੍ਹਾਂ ਦੀ ਮਿੱਟੀ ਹੈ ਤੁਹਾਡੀ ਰੇਤਲਾਪਨ ਆ, ਜਿਹਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਆਹ ਡਲੀਆਂ ਵਾ ਨਹੀਂ ਬੱਝ ਰਹੀਆਂ, ਇਸ ਤਰ੍ਹਾਂ ਦੇ ਪੀਸ ਨਹੀਂ ਬੱਝ ਰਹੇ ਹੈਗੇ, ਤਾਂ ਸਮਝੋ ਕਿ ਤੁਹਾਡੀ ਰੇਤਲੀ ਮਿੱਟੀ ਆ। ਬਹੁਤ ਆਸਾਨੀ ਨਾਲ ਤੁਸੀਂ ਸਮਝ ਸਕਦੇ ਹੋ। ਜੇ ਖਾਸ ਤੌਰ ਤੇ ਮੇਰੀਆਂ ਜਿਹੜੀਆਂ ਭੈਣਾਂ ਸ਼ਹਿਰਾਂ ਦੀਆਂ ਰਹਿਣ ਵਾਲੀਆਂ, ਕਿਉਂਕਿ ਪਿੰਡਾਂ 'ਚ ਤਾਂ ਆਮ ਬੀਬੀਆਂ ਸਾਰੀਆਂ ਨੂੰ ਪਤਾ ਹੀ ਹੁੰਦਾ ਇਹਨਾਂ ਚੀਜ਼ਾਂ ਦਾ। ਜੇ ਤੁਹਾਡੀ ਇਸ ਤਰ੍ਹਾਂ ਦੀ ਮਿੱਟੀ ਆ ਤਾਂ ਤੁਸੀਂ ਜਿਹੜਾ ਸਮਾਨ ਲੈਣਾ ਇਹਦੇ ਵਿੱਚ ਮਿਕਸ ਕਰਨਾ ਇਹਨੂੰ, ਮਤਲਬ ਕੂਲੀ ਮਿੱਟੀ ਨੂੰ ਸੋਫਟ ਬਣਾਉਣ ਵਾਸਤੇ, ਕੂਲੀ ਬਣਾਉਣ ਵਾਸਤੇ, ਉਹਦੇ ਵਾਸਤੇ ਤੁਸੀਂ ਆਹ ਚੀਜ਼ਾਂ ਤਿੰਨ ਤੁਹਾਨੂੰ ਲੈਣੀਆਂ ਪੈਣੀਆਂ ਆ। ਕੋਕੋਪੀਟ ਲੈ ਲਓ ਤੁਸੀਂ, ਜਾਂ ਤੁਸੀਂ ਇਹ ਲੈ ਲਓ ਝੋਨੇ ਦਾ ਛਿਲਕਾ ਲੈ ਲਓ। ਦੋਨਾਂ ਚੋਂ ਇੱਕ ਚੀਜ਼ ਤੁਸੀਂ ਲੈ ਸਕਦੇ ਹੋ, ਜ਼ਰੂਰੀ ਨਹੀਂ ਵੀ ਤੁਸੀਂ ਦੋਨੋਂ ਹੀ ਲੈਣੀਆਂ, ਜੋ ਤੁਹਾਨੂੰ ਮਿਲ ਜਾਵੇ। ਤਾਂ ਆਹ ਵਾਲੀ ਹੁੰਦੀ ਜੀ ਰੇਤ, ਜਿਹੜੀ ਆਮ ਆਪਾਂ ਮਕਾਨ ਬਣਾਉਣ ਵਾਸਤੇ ਵਰਤਦੇ ਆ। ਇਹ ਚੀਜ਼ਾਂ ਆਪਾਂ ਨੂੰ ਚਾਹੀਦੀਆਂ, ਦੋਨਾਂ ਵਿੱਚੋਂ ਇੱਕ ਤੁਸੀਂ ਲੈ ਲਓ, ਦੋਨੋਂ ਲੈਣੀਆਂ ਤਾਂ ਤੁਸੀਂ ਦੋਨੋਂ ਲੈ ਸਕਦੇ ਹੋ, ਤੁਹਾਡਾ ਆਪਣਾ ਖਰਚਾ, ਤੁਸੀਂ ਆਪ ਪੈਸੇ ਲਾਉਣੇ ਆ, ਉਹ ਤੁਹਾਡੀ ਆਪਣੀ ਇੱਛਾ, ਠੀਕ ਆ। ਜੇ ਤੁਹਾਡੇ ਕੋਲ ਆਹ ਵਾਲੀ ਮਿੱਟੀ ਹੈਗੀ ਆ, ਫਿਰ ਤੁਸੀਂ ਕੁਛ ਵੀ ਨਹੀਂ ਲੈਣਾ ਇਹਨਾਂ ਚੀਜ਼ਾਂ ਦੇ ਵਿੱਚੋਂ, ਠੀਕ ਆ। ਇਹ ਮਿੱਟੀ ਇਕੱਲੀ ਹੀ ਬਹੁਤ ਵਧੀਆ, ਕਿਉਂਕਿ ਮੈਂ ਵਰਤਦੀ ਆ ਇਹਨੂੰ, ਸਾਡੇ ਖੇਤ ਦੀ ਮਿੱਟੀ ਆ ਤੇ ਮੈਨੂੰ ਇਹਦੇ ਬਾਰੇ ਸਾਰੀ ਜਾਣਕਾਰੀ ਹੈਗੀ ਆ। ਕਿਉਂਕਿ ਜੇ ਇਹਦੇ ਵਿੱਚ ਮੈਂ ਕੋਕੋਪੀਟ ਆ ਮਿਕਸ ਕਰੂੰਗੀ ਤਾਂ ਇਹ ਹੋਰ ਜ਼ਿਆਦਾ ਹੋ ਜਾਣੀ, ਸੋਫਟ ਹੋ ਜਾਣੀ ਆ। ਝੋਨੇ ਦਾ ਛਿਲਕਾ ਮਿਲਾਉਂਗੀ ਤੇ ਇਹ ਹੋਰ ਜ਼ਿਆਦਾ ਜਿਹੜੀ ਇੱਦਾਂ ਮਤਲਬ ਹੋਈ ਜਾਣੀ ਆ, ਭੁਰਭੁਰੀ ਹੋਈ ਜਾਣੀ, ਫਿਰ ਇਹਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ ਠਹਿਰਨਾ। ਜੇ ਇਹਦੇ ਵਿੱਚ ਮੈਂ ਹੋਰ ਜ਼ਿਆਦਾ ਜਿਸ ਤਰ੍ਹਾਂ ਰੇਤ ਮਿਕਸ ਕਰ ਦੂੰਗੀ ਤੇ ਇਹ ਹੋਰ ਜ਼ਿਆਦਾ ਇਸ ਤਰ੍ਹਾਂ ਭੁਰਭੁਰੀ ਹੋਈ ਜਾਣੀ। ਇਹਦੀ ਤੁਸੀਂ ਦੇਖੋ ਮੁੱਠੀ ਵੀ ਨਹੀਂ ਵੱਜ ਰਹੀ ਫਿਰ, ਮਤਲਬ ਇਹਦੀਆਂ ਜੜ੍ਹਾਂ 'ਚ ਬਿਲਕੁਲ ਵੀ ਨਮੀ ਨਹੀਂ ਰਹਿ ਜਾਣੀ। ਖਾਸ ਤੌਰ ਤੇ ਗਰਮੀਆਂ ਵਾਸਤੇ ਫਿਰ ਇਹ ਮਿੱਟੀ ਬਿਲਕੁਲ ਵੀ ਸਹੀ ਨਹੀਂ ਰਹਿਣੀ ਆਪਾਂ ਨੂੰ। ਸਰਦੀਆਂ 'ਚ ਤਾਂ ਚਲੋ ਚੱਲ ਜਾਂਦਾ ਆ, ਪਰ ਗਰਮੀਆਂ 'ਚ ਦੇਖੋ ਤੁਸੀਂ ਇਹ 'ਚ ਬਿਲਕੁਲ ਫਿਰ ਨਮੀ ਨਹੀਂ ਰਹਿਣੀ। ਮੈਂ ਇਹਦੇ ਵਿੱਚ ਕੁਛ ਵੀ ਨਹੀਂ ਮਿਕਸ ਕਰਦੀ ਹੁੰਦੀ, ਜਿਹੜੀ ਸਾਡੀ ਰੇਤਲੀ ਮਿੱਟਾ ਮਿੱਟੀ ਆ।
ਹੱਦ ਇਹਦੇ ਵਿੱਚ ਮੈਂ ਜਾਂ ਗੋਬਰ ਦੀ ਖਾਦ ਜੇ ਮੈਨੂੰ ਮਿਲ ਜਵੇ ਤਾਂ ਮੈਂ ਮਿਲਾ ਲੈਂਦੀ ਹਾਂ, ਨਹੀਂ ਤਾਂ ਕਿਉਂਕਿ ਸਾਡੇ ਪੱਤੇ ਬਹੁਤ ਆ ਖੇਤ ਦੇ ਵਿੱਚ, ਬਾਗ 'ਚ, ਤੇ ਮੈਂ ਉੱਥੋਂ ਲੈ ਕੇ ਪੱਤੇ ਹੀ ਮਿਕਸ ਕਰ ਲੈਂਦੀ ਹੁੰਦੀ, ਬਾਕੀ ਕੁਛ ਵੀ ਮੈਂ ਨਹੀਂ ਮਿਲਾਉਂਦੀ ਇਹਦੇ ਵਿੱਚ, ਕੋਈ ਖਾਦ ਨਹੀਂ, ਕੋਈ ਰੂੜੀ ਨਹੀਂ, ਗੋਬਰ ਨਹੀਂ, ਫੰਗੀਸਾਈਡ ਕੁਛ ਵੀ ਨਹੀਂ, ਮਤਲਬ ਕਿਉਂਕਿ ਸਾਡੀ ਔਰਗੈਨਿਕ ਮਿੱਟੀ ਆ, ਸਾਨੂੰ ਇਸੇ ਤਰ੍ਹਾਂ ਹੀ ਸਹੀ ਆ। ਠੀਕ ਆ, ਹੁਣ ਜੇ ਤੁਸੀਂ ਲੈ ਰਹੇ ਹੋ ਆਹ ਵਾਲੀ ਮਿੱਟੀ, ਸਭ ਤੋਂ ਪਹਿਲਾਂ ਇਹਨੂੰ ਤੁਹਾਨੂੰ ਮਿੱਟੀ ਦੇ ਜਿਹੜੇ ਆ ਡਲੇ ਆ ਇਹਨਾਂ ਨੂੰ ਭੰਨਣਾ ਪੈਣਾ, ਤੇ ਮੈਂ ਡਲੇ ਪਹਿਲਾਂ ਬਰੀਕ ਕਰ ਲਵਾਂ, ਕਿਉਂਕਿ ਜੇ ਤੁਹਾਡੀ ਇਸ ਤਰ੍ਹਾਂ ਦੀ ਮਿੱਟੀ ਆ, ਸਭ ਤੋਂ ਪਹਿਲਾਂ ਮੈਂ ਇਹਦਾ ਤੁਹਾਨੂੰ ਦੱਸ ਦਿੰਨੀ ਆ ਤਰੀਕਾ, ਕਿਉਂਕਿ ਮੈਂ ਹੁਣ ਥੋੜ੍ਹੀ ਤੁਹਾਨੂੰ ਮਿਕਸ ਕਰਕੇ ਦਿਖਾ ਦਿੰਨੀ ਆ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਮਿੱਟੀ ਵਧਾ ਘਟਾ ਸਕਦੇ ਹੋ, ਕਿਉਂਕਿ ਮੈਨੂੰ ਹੁਣ ਇਹਨੂੰ ਕੁੱਟਣਾ ਪੈਣਾ ਆ। ਠੀਕ ਆ, ਇਹਨੂੰ ਇਸ ਤਰ੍ਹਾਂ ਤੁਸੀਂ ਬਰੀਕ ਪੀਸ ਲਓ, ਕਿਸੇ ਥਾਪੀ ਦੇ ਨਾਲ ਜਾਂ ਡੰਡੇ ਨਾਲ, ਕਿਸੇ ਨਾਲ ਵੀ ਤੁਸੀਂ ਇਹਨੂੰ ਇਸ ਤਰ੍ਹਾਂ ਬਰੀਕ ਕਰ ਲਓ, ਜਾਂ ਫਿਰ ਤੁਸੀਂ ਲੈ ਕੇ ਬਰੀਕ ਬਰੀਕ ਮਿੱਟੀ ਆਓ। ਵੈਸੇ ਇਹ ਬਰੀਕ ਹੁੰਦੀ ਨਹੀਂ ਆ, ਕਿਉਂਕਿ ਇਹਦੇ ਡਲੇ ਹੀ ਇਸ ਤਰ੍ਹਾਂ ਦੇ ਹੁੰਦੇ ਹਾਰਡ ਹੀ, ਕਿਉਂਕਿ ਮੈਂ ਵੀ ਇਹ ਖੇਤ ਚੋਂ ਲਿਆਣ ਕੇ ਮੈਂ ਇਹਦੇ ਉੱਤੇ ਪਾਣੀ ਪਾਇਆ ਰਾਤ, ਤਾਂ ਕਿ ਥੋੜ੍ਹੀ ਇਹ ਸੋਫਟ ਹੋ ਜਾਵੇ। ਵੈਸੇ ਇੰਨੀ ਹਾਰਡ ਸੀ ਵੀ ਇਹ ਥਾਪੀ ਨਾਲ ਵੀ ਕੁੱਟ ਨਹੀਂ ਸੀ ਹੋਣੀ। ਮਤਲਬ ਇਹਦੇ ਵਿੱਚ ਗਾਰਡਨਿੰਗ ਕਰਨੀ ਥੋੜ੍ਹੀ ਔਖੀ ਹੋ ਜਾਂਦੀ ਹੈ ਛੱਤ 'ਤੇ। ਖੇਤ ਵਾਸਤੇ ਬਹੁਤ ਵਧੀਆ ਮਿੱਟੀ ਹੈ, ਸਭ ਤੋਂ ਉਪਜਾਊ ਮਿੱਟੀ ਇਹ ਵਾਲੀ ਆ, ਸਾਡੀ ਮਿੱਟੀ ਨਾਲੋਂ ਵੀ ਇਹ ਉਪਜਾਊ ਜ਼ਿਆਦਾ ਆ, ਕਿਉਂਕਿ ਇਹਦੇ ਵਿੱਚ ਪਾਣੀ ਦੇਣ ਦੀ ਇੰਨੀ ਜਿਹੜੀ ਹੈ ਜ਼ਰੂਰਤ ਨਹੀਂ ਪੈਂਦੀ ਆ ਬੂਟਿਆਂ ਨੂੰ। ਹੁਣ ਤੁਸੀਂ ਦੇਖੋ ਇਹਦੀ ਆਰਾਮ ਨਾਲ ਇਸ ਤਰ੍ਹਾਂ ਹੀ ਮੁੱਠੀ ਵੱਜ ਰਹੀ ਆ, ਤੇ ਜਿਹੜੀ ਆਹ ਸਾਡੀ ਖੇਤ ਦੀ ਮਿੱਟੀ ਆ, ਇਹਨੂੰ ਤੁਸੀਂ ਜਿੰਨੀ ਮਰਜ਼ੀ ਗਿੱਲੀ ਕਰ ਲਓ, ਇਹਨੇ ਇਸ ਤਰ੍ਹਾਂ ਭੁਰ ਜਾਣਾ। ਫਿਰ ਇਹਦੀਆਂ ਜੜ੍ਹਾਂ 'ਚ ਪਾਣੀ ਬਿਲਕੁਲ ਨਹੀਂ ਠਹਿਰਦਾ। ਤੇ ਇਹਨੂੰ ਹੁਣ ਭੁਰਭੁਰੀ ਕਰਨ ਵਾਸਤੇ ਆਪਾਂ ਨੂੰ ਕੀ ਕਰਨਾ ਪੈਣਾ, ਕਿਉਂਕਿ ਇਹ ਹੁਣ ਤਾਂ ਮੈਂ ਭੋਰ ਦਿੱਤੀ ਆ, ਸੁੱਕੀ ਆ, ਜਦੋਂ ਮੈਂ ਇਹ 'ਚ ਥੋੜ੍ਹਾ ਜਿਹਾ ਵੀ ਪਾਣੀ ਪਾਇਆ, ਇਹਨੇ ਫਿਰ ਇਸ ਤਰ੍ਹਾਂ ਗਿੱਲੀ ਹੋ ਕੇ ਇਸ ਤਰ੍ਹਾਂ ਇਹਦੇ ਜਿਹੜੇ ਡਲੇ ਵੱਜ ਜਾਣੇ ਆ। ਤੇ ਇਹਦੇ ਵਾਸਤੇ ਮੈਂ ਮਿਲਾਉਂਗੀ ਕੋਕੋਪੀਟ। ਤੁਸੀਂ ਮਾਤਰਾ ਜਿਹੜੀ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ, ਕਿਉਂਕਿ ਇੰਨਾ ਕੁ ਤਾਂ ਹਰ ਇੱਕ ਨੂੰ ਪਤਾ ਹੀ ਹੁੰਦਾ ਕਿ ਮੈਂ ਕਿੰਨੀ ਕੁ ਚੀਜ਼ ਮਿਕਸ ਕਰੂੰਗੀ। ਠੀਕ ਆ, ਅੰਦਾਜ਼ਾ ਨਹੀਂ ਮੈਂ ਕਦੀ ਵੀ ਲਿਆ ਪੂਰਾ, ਬਸ ਅੰਦਾਜ਼ੇ ਨਾਲ ਮਿਕਸ ਚੀਜ਼ਾਂ ਕਰ ਲੈਣੀਆਂ ਜਿੰਨੀ ਕੁ ਆਪਾਂ ਨੂੰ ਠੀਕ ਲੱਗਦੀ ਆ। ਥੋੜ੍ਹੀ ਰੇਤਾ ਮਿਲਾ ਲਾਂਗੇ, ਰੇਤਾ ਬਹੁਤ ਜ਼ਿਆਦਾ ਨਹੀਂ ਮਿਲਾਉਣੀ, ਕਿਉਂਕਿ ਰੇਤਾ ਦੇ ਵਿੱਚ ਕੋਈ ਵੀ ਜਿਹੜਾ ਨਿਊਟ੍ਰੀਸ਼ਨ ਵਗੈਰਾ ਕੁਛ ਵੀ ਨਹੀਂ ਹੁੰਦਾ, ਇਹ ਤਾਂ ਸਿਰਫ ਇੱਕ ਮਤਲਬ ਮਕਾਨ ਬਣਾਉਣ ਵਾਸਤੇ ਵਰਤ ਹੁੰਦੀ ਹੈ। ਇਹਦੇ ਵਿੱਚ ਜੇ ਆਪਾਂ ਬੂਟਾ ਲਗਾਵਾਂਗੇ ਤਾਂ ਕਦੀ ਵੀ ਨਹੀਂ ਹੋਣਾ। ਥੋੜ੍ਹਾ ਆਪਾਂ ਇਹਦੇ ਵਿੱਚ ਮਿਲਾ ਦਾਂਗੇ ਛਿਲਕਾ। ਹੁਣ ਇਹਨੂੰ ਆਪਾਂ ਮਿਕਸ ਕਰਕੇ ਵੇਖਾਂਗੇ, ਕਿਉਂਕਿ ਹੁਣ ਜੇ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ ਨਾ, ਤੇ ਹੁਣ ਇਹ 'ਚ ਪਾਣੀ ਉਸ ਤਰ੍ਹਾਂ ਹੀ ਡਲੀਆਂ ਇਹਦੀਆਂ ਨਹੀਂ ਵੱਜਣੀਆਂ। ਤੇ ਜੇ ਤੁਹਾਡੇ ਕੋਲ ਰੂੜੀ ਹੈਗੀ ਆ ਤੇ ਇੱਥੇ ਤੁਸੀਂ ਇਹਦੇ ਵਿੱਚ ਨਾਲ ਹੀ ਇਹਦੇ ਜਿਹੜੀ ਨਾ ਰੂੜੀ ਆ ਉਹ ਵੀ ਮਿਕਸ ਕਰ ਲਓ। ਪਾਥੀਆਂ ਹੈਗੀਆਂ ਤੁਹਾਨੂੰ ਮਿਲਦੀਆਂ ਤੇ ਤੁਸੀਂ ਪਾਥੀਆਂ ਨੂੰ ਰਾਤ ਭਰ ਭਿਉਂ ਦਿਓ, ਜਿਹੜਾ ਉਹਨਾਂ ਦਾ ਪਾਣੀ ਹੁੰਦਾ ਉਹ ਬੂਟਿਆਂ 'ਚ ਮਿਕਸ ਕਰ ਦਿਓ, ਤੇ ਬਾਕੀ ਦਾ ਜਿਹੜਾ ਉਹਦਾ ਵੇਸਟੇਜ ਬਚਦਾ ਆ, ਪਾਥੀਆਂ ਬਚਦੀਆਂ, ਉਹਨੂੰ ਤੁਸੀਂ ਕੁੱਟ ਕੇ ਸੁਕਾ ਕੇ ਇਹਦੇ ਵਿੱਚ ਮਿਕਸ ਕਰ ਦਿਓ। ਤੇ ਹੁਣ ਤੁਸੀਂ ਦੇਖੋ ਵੀ ਆਹ ਮਿੱਟੀ ਤੇ ਆਹ ਮਿੱਟੀ ਹੋ ਗਈ ਨਾ ਸੇਮ, ਕੋਈ ਅੰਤਰ ਨਹੀਂ ਇਹਦੇ ਵਿੱਚ ਰਹਿ ਗਿਆ। ਹੁਣ ਹੁਣ ਇਹਦੀ ਆਪਾਂ ਮੁੱਠੀ ਬੰਨਾਂਗੇ ਤਾਂ ਦੇਖੋ ਨਹੀਂ ਵੱਜਣੀ। ਠੀਕ ਆ, ਇਹ ਤੁਹਾਨੂੰ ਮਿੱਟੀ ਬਣਾਉਣ ਦਾ ਸਭ ਤੋਂ ਵਧੀਆ ਤੇ ਆਸਾਨ ਤਰੀਕਾ ਆ। ਬਿਲਕੁਲ ਹੁਣ ਤੁਸੀਂ ਇਹ ਤੋਂ ਅੰਦਾਜ਼ਾ ਨਹੀਂ ਲਗਾ ਸਕਦੇ ਵੀ ਆਹ ਮਿੱਟੀ ਤੇ ਆਹ ਮਿੱਟੀ ਜਿਹੜੀ ਇਹ 'ਚ ਕੋਈ ਫਰਕ ਹੈਗਾ ਆ। ਹੁਣ ਇਹ ਬਿਲਕੁਲ ਵੀ ਇਹਦੀਆਂ ਡਲੀਆਂ ਨਹੀਂ ਵੱਜਣਗੀਆਂ।
ਤੇ ਤੁਸੀਂ ਦੇਖ ਕੇ ਵੀ ਅੰਦਾਜ਼ਾ ਲਾ ਲਓ ਵੀ ਇਹਦੇ ਵਿੱਚ ਕੋਈ ਫਰਕ ਲੱਗ ਰਿਹਾ ਤੁਹਾਨੂੰ। ਕਲਰ 'ਚ ਮਾੜਾ ਮੋਟਾ ਉਨੀ ਕੀ ਫਰਕ ਹੋ ਸਕਦਾ ਆ, ਪਰ ਵੈਸੇ ਇਹਦੀਆਂ ਹੁਣ ਡਲੀਆਂ ਨਹੀਂ ਵੱਜਣਗੀਆਂ। ਤਾਂ ਡਲੀ ਚਲੋ ਕੋਈ ਪਹਿਲਾਂ ਵਾਲੀ ਹੈਗੀ ਆ, ਪਰ ਹੁਣ ਇਹ 'ਚ ਡਲੀਆਂ ਨਹੀਂ ਵੱਜਣਗੀਆਂ, ਠੀਕ ਆ। ਇੰਨੀ ਕੁ ਮਾਤਰਾ ਬਿਲਕੁਲ ਸਹੀ ਆ। ਮਤਲਬ ਕਿ ਮੈਂ ਲੈ ਲਈ ਸੀ ਸੱਠ ਪਰਸੈਂਟ ਮਿੱਟੀ ਸੀ ਮੇਰੀ ਅੰਦਾਜ਼ੇ ਨਾਲ, ਵੀਹ ਪਰਸੈਂਟ ਕੋਕੋਪੀਟ, ਵੀਹ ਪਰਸੈਂਟ ਮੈਂ ਲੈ ਲਈ ਰੇਤ ਤੇ ਵੀਹ ਪਰਸੈਂਟ ਹੀ ਮੈਂ ਲੈ ਲਿਆ ਸੀ ਆਹ ਵਾਲਾ ਜਿਹੜਾ ਛਿਲਕਾ ਹੁੰਦਾ, ਠੀਕ ਆ। ਇਹ ਮਿੱਟੀ ਸਭ ਤੋਂ ਵਧੀਆ ਮਿੱਟੀ ਇਹ ਬਣ ਗਈ ਹੁਣ ਇਸ ਮਿੱਟੀ ਤੋਂ ਵੀ ਵਧੀਆ, ਕਿਉਂਕਿ ਜਿਹੜੀ ਡਲੀ ਵਾਲੀ ਮਿੱਟੀ ਹੁੰਦੀ ਹੈ ਨਾ, ਉਹਦੇ ਵਿੱਚ ਬਹੁਤ ਸਾਰਾ ਜਿਹੜਾ ਨਿਊਟ੍ਰੀਸ਼ਨ ਹੁੰਦਾ ਆ, ਪਾਣੀ ਹੋਲਡ ਕਰਨ ਦੀ ਜਿਹੜੀ ਉਹਦੀ ਕਪੈਸਿਟੀ ਉਹ ਸਭ ਤੋਂ ਜ਼ਿਆਦਾ ਹੁੰਦੀ ਆ। ਇਸ ਮਿੱਟੀ ਤੋਂ ਵੀ ਇਹ ਵਾਲੀ ਮਿੱਟੀ ਹੁਣ ਜ਼ਿਆਦਾ ਵਧੀਆ ਬਣ ਗਈ ਆ। ਤੇ ਜੇ ਇਸ ਮਿੱਟੀ ਨੂੰ ਆਪਾਂ ਇਸ ਤਰ੍ਹਾਂ ਸਿੱਧਾ ਹੀ ਵਰਤ ਲੈਂਦੇ ਤਾਂ ਫਿਰ ਤੇ ਇਹਦੇ ਵਿੱਚ ਬੂਟਾ ਵੀ ਨਹੀਂ ਹੋਣਾ ਸੀ। ਖਾਸ ਤੌਰ ਤੇ ਸਰਦੀਆਂ ਦੇ ਵਿੱਚ ਗੋਭੀ ਵਗੈਰਾ ਲਗਾਉਣੀ ਆਪਾਂ, ਤੇ ਉਹ ਗੋਭੀ ਤਾਂ ਇਹਦੇ ਵਿੱਚ ਬਿਲਕੁਲ ਵੀ ਨਹੀਂ ਚੱਲਣੀ, ਕਿਉਂਕਿ ਇਹ ਚਿਕਣੀ ਮਿੱਟੀ ਆ। ਜਦੋਂ ਧੁੰਦਾਂ ਪੈਣ ਲੱਗ ਪਈਆਂ, ਕੋਰਾ ਪੈਣ ਲੱਗ ਪਿਆ, ਤੇ ਇਹ ਮਿੱਟੀ ਤਾਂ ਬਿਲਕੁਲ ਵੀ ਨਹੀਂ ਸੁੱਕਣੀ, ਤਾਂ ਉਹਨਾਂ ਨੂੰ ਫਿਰ ਫੰਗਸ ਲੱਗ ਜਾਣੀ ਜੜ੍ਹਾਂ ਨੂੰ, ਤੇ ਫਿਰ ਆਪਣੇ ਬੂਟੇ ਜਿਹੜੇ ਸੀ ਉਹ ਖਰਾਬ ਹੋ ਜਾਣੇ ਸੀ। ਜੇ ਤੁਹਾਡੇ ਖੇਤ ਦੀ ਇਸ ਤਰ੍ਹਾਂ ਦੀ ਮਿੱਟੀ ਆ ਤਾਂ ਤੁਸੀਂ ਇਸ ਤਰੀਕੇ ਨਾਲ ਬਣਾਓ ਤੇ ਬੂਟੇ ਉਗਾਇਓ। ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਜਿਹੜੇ ਬੂਟੇ ਕਿਸ ਤਰ੍ਹਾਂ ਦੇ ਹੋਏ ਆ, ਕਿੰਨਾ ਤੁਹਾਨੂੰ ਫਾਇਦਾ ਹੋਇਆ ਇਸ ਵੀਡੀਓ ਦੇ ਨਾਲ। ਤੇ ਹੁਣ ਮੈਂ ਜਿਹੜੀ ਮਿੱਟੀ, ਮੈਂ ਤਾਂ ਇਹ ਵਾਲੀ ਮਿੱਟੀ ਨਹੀਂ ਬਣਾਉਣੀ, ਕਿਉਂਕਿ ਇਹ ਮੈਂ ਸਿਰਫ ਵੀਡੀਓ ਵਾਸਤੇ ਲੈ ਕੇ ਆਈ ਸੀ ਥੋੜ੍ਹੀ ਜਿਹੀ, ਤੇ ਵੈਸੇ ਸਾਡੀ ਤਾਂ ਮਿੱਟੀ ਆਹ ਵਾਲੀ ਆ, ਰੇਤਾ ਵਾਲੀ। ਤੇ ਹੁਣ ਮੈਂ ਸਭ ਤੋਂ ਪਹਿਲਾਂ ਇਸ ਤਰ੍ਹਾਂ ਦੇ ਜਿਹੜੇ ਆ ਡਰਮ ਲਿਆਈ ਸੀ ਨਾ, ਆਹ ਵਾਲੇ ਹਰੇ, ਇਹਨਾਂ ਦੇ ਵਿੱਚ ਮੈਂ ਇਸ ਤਰ੍ਹਾਂ ਦੇ ਆ ਛੇਕ ਕਰ ਲਏ, ਤੁਸੀਂ ਦੇਖ ਸਕਦੇ ਹੋ ਥੱਲੇ। ਤੇ ਇਹਦੇ ਮੈਂ ਥੱਲੇ ਹੁਣ ਨੈੱਟ ਰੱਖੂੰਗੀ। ਨੈੱਟ ਰੱਖ ਕੇ ਫਿਰ ਮੈਂ ਆਹ ਮਿੱਟੀ ਜਿਹੜੀ ਆ ਇਹਨੂੰ ਇਹਦੇ ਵਿੱਚ ਭਰ ਕੇ ਤੇ ਬੂਟੇ ਲਗਾਉਣੀ ਆ, ਤੇ ਅੱਗੇ ਤੁਹਾਡੇ ਨਾਲ ਵੀਡੀਓ ਜਿਹੜੀ ਆਪਾਂ ਸ਼ੇਅਰ ਕਰਦੇ ਆ। ਇਹ ਮੈਂ ਲੈ ਕੇ ਆਈ ਆ ਜੀ ਫੁੱਲ ਗੋਭੀ, ਤੇ ਮੈਂ ਪਨੀਰੀ ਨਹੀਂ ਬੀਜਦੀ ਹੁੰਦੀ, ਕਿਉਂਕਿ ਬੀਜ ਬਹੁਤ ਘੱਟ ਹੀ ਜ਼ਿਆਦਾਤਰ ਮੇਰੇ ਤਾਂ ਉੱਗਦੇ ਹੀ ਨਹੀਂ ਹੁੰਦੇ, ਤੇ ਫਿਰ ਇਹ ਵੀ ਪੈਸੇ ਖਰਾਬ ਹੁੰਦੇ, ਤੇ ਸਾਨੂੰ ਇਸ ਤਰ੍ਹਾਂ ਪਨੀਰੀ ਮਿਲ ਜਾਂਦੀ ਆ। ਇਹ ਦਸ ਰੁਪਏ ਦੇ ਵੀਹ ਬੂਟੇ ਮਿਲ ਜਾਂਦੇ ਆ ਆਪਾਂ ਨੂੰ, ਤੇ ਬਹੁਤ ਸਸਤੀ ਮਿਲਦੀ ਆ। ਤੇ ਇਹ ਹੁਣ ਬੂਟਾ ਆਪਾਂ ਇੱਕ ਇਹ ਵਾਲਾ ਡਰਮ ਹੈਗਾ ਸੀ ਜੀ ਮੇਰਾ ਪੰਜਾਹ ਲੀਟਰ ਦਾ, ਇਹਦੇ ਮੈਂ ਦੋ ਪੀਸ ਕੀਤੇ ਆ, ਮਤਲਬ ਪੱਚੀ ਪੱਚੀ ਲੀਟਰ ਦੇ ਅਲੱਗ ਕਰਕੇ ਮਿੱਟੀ ਭਰ ਲਈ। ਮਿੱਟੀ ਬਣਾਉਣ ਦਾ ਆਪਾਂ ਤੁਹਾਨੂੰ ਤਰੀਕਾ ਦੱਸ ਦਿੱਤਾ ਆ। ਇਸ ਤਰ੍ਹਾਂ ਹਲਕਾ ਜਿਹਾ ਇਹਦੇ ਵਿੱਚ ਛੇਕ ਕਰਾਂਗੇ, ਉਂਗਲ ਨਾਲ ਤੁਸੀਂ ਕਰ ਲਓ, ਚਾਹੇ ਤੁਸੀਂ ਕੋਈ ਸੋਟੀ ਵਗੈਰਾ ਲੈ ਲਓ। ਤੇ ਬਸ ਇਸ ਤਰ੍ਹਾਂ ਇਹਨੂੰ ਇੱਕ ਇੰਚੀ ਡੂੰਘਾ ਬੂਟੇ ਨੂੰ ਆਪਾਂ ਆ ਲਗਾ ਦੇਵਾਂਗੇ। ਮੈਂ ਲਗਭਗ ਦੋ ਬੂਟੇ ਲਗਾਉਂਗੀ ਇੱਕ ਦੇ ਵਿੱਚ, ਵੈਸੇ ਤੁਸੀਂ ਤਿੰਨ ਵੀ ਲਗਾ ਸਕਦੇ ਹੋ, ਪਰ ਦੋ ਲਗਾਵਾਂਗੇ ਤਾਂ ਬੂਟਾ ਜਿਹੜਾ ਵਧੀਆ ਤੇ ਹੈਲਦੀ ਹੋਊਗਾ ਆਪਣਾ ਤੇ ਛੇਤੀ ਤਿਆਰ ਹੋ ਜਾਊਗਾ। ਇਸ ਕਰਕੇ ਮੈਂ ਦੋ ਬੂਟੇ ਲਗਾ ਰਹੀ ਹਾਂ ਇੱਕ ਦੇ ਵਿੱਚ। ਬਸ ਲੱਗ ਗਏ, ਬਹੁਤ ਆਸਾਨ ਤਰੀਕਾ ਆ, ਬਿਲਕੁਲ ਵੀ ਕੁਮਲਾਉਂਦੇ ਨਹੀਂ ਹੁੰਦੇ ਇਹ ਬੂਟੇ। ਤੇ ਇਸ ਤਰ੍ਹਾਂ ਤੁਸੀਂ ਵੀ ਆਪਣੇ ਘਰ ਦੇ ਵਿੱਚ ਗੋਭੀ, ਖਾਸ ਤੌਰ ਤੇ ਗੋਭੀ ਤੇ ਬਰੋਕਲੀ ਹੁਣ ਜ਼ਰੂਰ ਲਗਾਓ, ਕਿਉਂਕਿ ਪਹਿਲਾਂ ਪਹਿਲਾਂ ਤੁਹਾਨੂੰ ਵੀ ਪਤਾ ਬਹੁਤ ਮਹਿੰਗੀ ਹੁੰਦੀ ਆ ਗੋਭੀ ਤੇ ਬਰੋਕਲੀ। ਤਾਂ ਸਾਡੇ ਘੱਟੋ ਘੱਟ ਸੌ ਰੁਪਏ ਕਿੱਲੋ ਰੇਟ ਹੁੰਦਾ ਘੱਟੋ ਘੱਟ, ਜੇ ਤੁਸੀਂ ਗਿਣੋ ਤਾਂ। ਹੁਣ ਤਾਂ ਤਿੰਨ ਸੌ ਰੁਪਈਆ ਚੱਲ ਰਿਹਾ ਇਸ ਵਕਤ, ਜੇ ਮਿਲ ਜਾਵੇ ਤਾਂ ਉਹ ਵੀ।
ਤੇ ਹੁਣ ਆਪਾਂ ਇਹਨੂੰ ਦੇ ਦੇਵਾਂਗੇ ਪਾਣੀ ਹੌਲੀ ਹੌਲੀ ਬਿਲਕੁਲ, ਤਾਂ ਕਿ ਬੂਟਾ ਬੂਟਾ ਜਿਹੜਾ ਆਪਣਾ ਵਾ ਉਹ ਪੱਟ ਨਾ ਹੋਵੇ। ਇੱਕ ਵਾਰੀ ਆਪਾਂ ਇੰਨਾ ਕੁ ਪਾਣੀ ਦੇ ਦੇਣਾ ਵੀ ਥੱਲੇ ਤੱਕ ਪਾਣੀ ਜਿਹੜਾ ਆ ਨਿਕਲ ਜਵੇ ਇਹਦੇ ਡਰੰਮ ਦੇ। ਤੇ ਉਸ ਤੋਂ ਬਾਅਦ ਹੁਣ ਚਾਰ ਪੰਜ ਦਿਨ ਤੱਕ ਆਪਾਂ ਇਹਨੂੰ ਪਾਣੀ ਨਹੀਂ ਦੇਣਾ, ਬਿਲਕੁਲ ਨਮੀ ਜਿਹੜੀ ਆ ਇਹ 'ਚ ਬਣੀ ਰਹਿਣੀ ਇੰਨੇ ਪਾਣੀ ਦੇ ਨਾਲ ਹੀ। ਤੇ ਜਦੋਂ ਨਮੀ ਬਿਲਕੁਲ ਸੁੱਕਣ ਲੱਗੂਗੀ ਨਾ, ਫਿਰ ਆਪਾਂ ਇਹਨੂੰ ਪਾਣੀ ਜਿਹੜਾ ਉਹ ਦੇਵਾਂਗੇ ਦੁਬਾਰਾ। ਬਸ ਇਹਨੂੰ ਧੁੱਪੇ ਹੀ ਰੱਖ ਦੇਣਾ ਹੁਣ, ਕੋਈ ਛਾਵੇਂ ਜ਼ਰੂਰਤ ਨਹੀਂ ਪੈਂਦੀ ਰੱਖਣ ਦੀ ਗੋਭੀ ਨੂੰ, ਆਰਾਮ ਦੇ ਨਾਲ ਇਹ ਹੋ ਜਾਣੀ ਹੁਣ, ਤੇ ਨਾ ਹੀ ਇਹਨੇ ਕੁਮਲਾਣਾ ਆ। ਤੇ ਆ ਬਾਕੀ ਦੇ ਜਿਹੜੇ ਬਚੇ ਹੋਏ ਬੂਟੇ ਆ, ਇਹ ਵੀ ਮੈਂ ਸਾਰੇ ਇਸੇ ਤਰੀਕੇ ਦੇ ਨਾਲ ਲਗਾ ਦੇਣੇ ਆ। ਡਰਮ ਸਾਰੇ ਮੇਰੇ ਕੱਟੇ ਹੋਏ ਆ ਤੇ ਕੁਛ ਡਰਮਾਂ 'ਚ ਤੇ ਕੁਛ ਮੈਂ ਲਗਾਉਂਗੀ ਆਪਣੇ ਆ ਜਿਹੜੀਆਂ ਹੁੰਦੀਆਂ ਬਾਸਕਿਟ ਹੁੰਦੀਆਂ ਸਬਜ਼ੀ ਵਾਲੀਆਂ, ਵੈਜੀਟੇਬਲ, ਆਹ ਵਾਲੀ ਜਿਹੜੀ ਪਈ ਆ ਜਿਹ 'ਚ ਪੁਦੀਨਾ ਲੱਗਾ ਹੋਇਆ। ਤੇ ਇਹ ਮੈਂ ਦਸ ਡਰਮ ਬਾਅਦ ਵਿੱਚ ਲਿਆਈ ਸੀਗੀ ਤੇ ਵੀਹ ਡਰਮ ਮੈਂ ਪਹਿਲਾਂ ਲਿਆਈ ਸੀ। ਜਿਹੜੇ ਦਸ ਡਰਮ ਸੀ ਨਾ, ਉਹਨਾਂ ਨੂੰ ਮੈਂ ਕੱਟ ਕੇ ਇਸ ਤਰ੍ਹਾਂ ਇਹਨਾਂ ਦੇ ਦੋ ਦੋ ਪੀਸ ਕਰ ਲਏ ਆ ਗੋਭੀ ਤੇ ਬਰੋਕਲੀ ਲਗਾਉਣ ਵਾਸਤੇ। ਤੇ ਹੁਣ ਸਾਰੀ ਮੈਂ ਇਸ ਤਰ੍ਹਾਂ ਲਗਾ ਦੇਵਾਂ ਤੇ ਵੀਡੀਓ ਦਾ ਆਪਾਂ ਇੱਥੇ ਸਮਾਪਤੀ ਕਰਦੇ ਹਾਂ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਤੇ ਅੱਗੇ ਵੀਡੀਓ ਦੇ ਵਿੱਚ ਹੁਣ ਦਿਖਾਉਣਾ ਵੀ ਕੀ ਆ, ਵਾਰ-ਵਾਰ ਇਹੀ ਚੀਜ਼ਾਂ ਆਪਾਂ ਲਗਾਉਣੀਆਂ ਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਆ, ਮੇਰਾ ਮਿੱਟੀ ਬਣਾਉਣ ਦਾ ਤਰੀਕਾ ਥੋੜ੍ਹਾ ਵੀ ਚੰਗਾ ਲੱਗਾ, ਤੇ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਆਪਣੀਆਂ ਭੈਣਾਂ ਦੇ ਵਿੱਚ, ਤਾਂ ਕਿ ਹਰ ਕੋਈ ਆਪਣੇ ਘਰ ਦੇ ਵਿੱਚ ਔਰਗੈਨਿਕ ਸਬਜ਼ੀ ਲਗਾ ਸਕੇ। ਤੇ ਜੇ ਤੁਸੀਂ ਅਕਤੂਬਰ ਦੇ ਵਿੱਚ ਹੁਣ ਸਬਜ਼ੀ ਲਗਾਉਂਦੇ ਹੋ ਨਾ, ਤਾਂ ਹੁਣ ਸੁੰਡੀ ਵਗੈਰਾ ਜਾਂ ਕੋਈ ਵੀ ਕੀਟ ਵਗੈਰਾ ਬਹੁਤ ਘੱਟ ਪੈਂਦਾ ਹੁੰਦਾ, ਬਹੁਤ ਹੀ ਘੱਟ। ਤੇ ਜੇ ਕਿਤੇ ਪਵੇ ਵੀ ਤਾਂ ਉਹਦੇ ਵਾਸਤੇ ਆਪਾਂ ਬਹੁਤ ਸਾਰੀਆਂ ਤੁਹਾਨੂੰ ਔਰਗੈਨਿਕ ਜਿਹੜੀਆਂ ਸਪਰੇਆਂ ਦੱਸੀਆਂ ਹੋਈਆਂ, ਤੇ ਉਹ ਤੁਸੀਂ ਕਰੋ, ਵਰਤੋ ਤੇ ਔਰਗੈਨਿਕ ਸਬਜ਼ੀਆਂ ਖਾਓ ਤੇ ਬਿਮਾਰੀਆਂ ਤੋਂ ਬਚੋ। ਜਿੰਨਾ ਹੋ ਸਕੇ ਸਬਜ਼ੀ ਆਪਣੀ ਘਰ ਦੇ ਵਿੱਚ ਜ਼ਰੂਰ ਉਗਾਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।